ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਕਾਦਿਆਂ ਤੋਂ ਜਿੱਥੇ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਲੋਕਾਂ ਵਿੱਚ ਗਹਿਮਾ ਗਹਿਮੀ ਦੇਖੀ ਜਾ ਰਹੀ ਹੈ ਉੱਥੇ ਹੀ ਜਿੱਥੇ ਪਹਿਲਾਂ ਕਾਂਗਰਸ ਪਾਰਟੀ ਵੀ ਐਨਓਸੀ ਨਾਲ ਮਿਲਣ ਕਰਕੇ ਬीडीपीਓ ਅਤੇ ਡੀਸੀ ਦਾ ਵਿਰੋਧ ਕਰ ਚੁੱਕੇ ਹਨ ਉੱਥੇ ਹੀ ਅੱਜ ਭਾਜਪਾ ਦੇ ਮੀਤ ਪ੍ਰਧਾਨ ਸਰਦਾਰ ਫਤਿਹ ਜੰਗ ਸਿੰਘ ਬਾਜਵਾ ਦੇ ਗਰੇ ਉਹਨਾਂ ਦੇ ਵਰਕਰ ਪੁੱਜੇ ਜਿੱਥੇ ਉਹਨਾਂ ਨੇ ਬਾਜਵਾ ਨੂੰ ਕਿਹਾ ਕਿ ਸਾਨੂੰ ਐਨਓਸੀ ਨਹੀਂ ਮਿਲ ਰਹੀ ਉੱਥੇ ਹੀ ਬਾਜਵਾ ਆਪਣੇ ਵਰਕਰਾਂ ਨੂੰ ਨਾਲ ਲੈ ਕੇ ਬीडीपीਓ ਦਫ਼ਤਰ ਕਾਨੂੰਨਪੁਰਨ ਪੁੱਜੇ ਜਿੱਥੇ ਕਿ ਦਫ਼ਤਰ ਵਿੱਚ ਨਾ ਹੀ ਸੈਕਟਰੀ ਅਤੇ ਨਾ ਹੀ ਬੀਡੀਪੀਓ ਮੌਜੂਦ ਸਨ ਦਫ਼ਤਰ ਵਿੱਚ ਖਾਲੀ ਕੁਰਸੀਆਂ ਹੀ ਮਿਲੀਆਂ ਗੱਲਬਾਤ ਕਰਦਿਆਂ ਬਾਜਵਾ ਸਾਹਿਬ ਨੇ ਕਿਹਾ ਕਿ ਆਮ ਆਦਮੀ ਪਾਰਟੀ ਲੋਕਾਂ ਨਾਲ ਤੱਕਾ ਕਰ ਰਹੀ ਹੈ ਅਤੇ ਜਾਣ ਬੁੱਝ ਕੇ ਐਮਐਲਏਆਂ ਵੱਲੋਂ ਬੀਡੀਪੀਓ ਅਤੇ ਸੈਕਟਰੀਆਂ ਨੂੰ ਆਪਣੇ ਘਰਾਂ ਵਿੱਚ ਬਿਠਾ ਕੇ ਰੱਖਿਆ ਹੋਇਆ ਹੈ ਉਹਨਾਂ ਨੇ ਕਿਹਾ ਕਿ ਜੇਕਰ ਸਾਡੇ ਵਰਕਰਾਂ ਨਾਲ ਤੱਕਾ ਹੁੰਦਾ ਹੈ ਤਾਂ ਅਸੀਂ ਬੀਡੀਪੀਓ ਅਤੇ ਸੈਕਟਰੀਆਂ ਨੂੰ ਅਦਾਲਤ ਵਿੱਚ ਲੈ ਕੇ ਜਾਵਾਂਗੇ ਉੱਥੇ ਹੀ ਵਰਕਰਾਂ ਨੇ ਕਿਹਾ ਕਿ ਸਾਨੂੰ ਹਫ਼ਤਾ ਹੋ ਗਿਆ ਹੈ ਇੱਥੇ ਗੇੜੇ ਲਾਉਂਦੇ ਆ ਪਰ ਸਾਨੂੰ ਇੱਥੇ ਕੋਈ ਵੀ ਨਹੀਂ ਮਿਲਦਾ ਉਹਨਾਂ ਕਿਹਾ ਕਿ ਇਹ ਪਹਿਲੀ ਸਰਕਾਰ ਹੈ ਜਿਹੜੀ ਕਿ ਆਮ ਲੋਕਾਂ ਨਾਲ ੱੱਕਾ ਕਰ ਰਹੀ ਹੈ ਕਾਦੀਆਂ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਅੱਗੇ ਆ ਵੀ ਲੋਕ ਤਾਂ ਬੜੇ ਦਿਨਾਂ ਦੇ ਚੀਕ ਝਾੜਾ ਪਿਆ ਸੀਗਾ ਲੋਕ ਕਹਿ ਰਹੇ ਸੀ ਵੀ ਸਾਨੂੰ ਸੈਕਟਰੀ ਨਹੀਂ ਮਿਲਦਾ ਸਾਨੂੰ ਕਾਗਜ਼ ਨਹੀਂ ਮਿਲਦੇ ਮੇਰੀ ਕੱਲ ਵੀਡੀਓ ਸਾਹਿਬ ਨਾਲ ਗੱਲ ਹੋਈ ਆਪ ਕੋ ਟੈਲੀਫੋਨ ਤੇ ਮੈਂ ਕੀਤਾ ਮੈਂ ਵੀਡੀਓ ਸਾਹਿਬ ਤੁਹਾਡਾ ਸੈਕਟਰੀ ਸੋਨੂ ਮਸੀ ਜਿਹੜਾ ਉਹ ਮਿਲ ਹੀ ਗਿਆ ਤੇ ਉਹਨੂੰ ਮੈਂ ਕਿਹਾ ਵੀ ਸੋਨੂ ਜੀ ਤੁਹਾਡਾ ਜਿਹੜਾ ਸੈਕਟਰੀ ਉਹਨੂੰ ਕਿੱਥੇ ਮਿਲੀ ਏ ਤੇ ਉਹ ਕਹਿਣ ਲੱਗੇ ਜੀ ਵੀ ਉਹ ਸਾਡਾ ਟੈਲੀਫੋਨ ਹੀ ਨਹੀਂ ਚੱਕਦਾ ਬੜਾ ਮਾੜਾ ਜੀ ਬਾਈ ਸਾਹਿਬ ਇਹਦਾ ਕੋਈ ਮੈਂ ਕਿਹਾ ਉਹ ਐਮਐਲਏ ਦੇ ਧਰ ਬੈਠਾ ਉੱਥੇ ਲੋਕ ਇਹਦਾ ਮਤਲਬ ਵੀ ਆਪਣਾ ਹਿੱਤ ਮਾਰ ਕੇ ਤੇ ਐਮਐਲਏ ਦੇ ਪੈਰਾਂ 'ਚ ਲੰਮੇ ਪੈਣ ਤੇ ਫਿਰ ਉਹਨਾਂ ਨੂੰ ਉੱਥੇ ਕਾਗਜ਼ ਮਿਲਨਗੇ ਬੜੇ ਅਫਸੋਸ ਦੀ ਗੱਲ ਹੈ ਡੈਮੋਕ੍ਰੇਸੀ ਦਾ ਪੰਚਾਇਤ ਦੀਆਂ ਇਲੈਕਸ਼ਨਾਂ ਫਾਊਂਡੇਸ਼ਨ ਹੈ ਤੇ ਜੇ ਅੱਜ ਪੰਚਾਇਤ ਦੀਆਂ ਇਲੈਕਸ਼ਨਾਂ ਦੇ ਵਿੱਚ ਇਹ ਹਾਲ ਹੈ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਹਿ ਕੇ ਆਈ ਸੀ بڑا ਵੱਡਾ ਬਦਲਾਅ ਲੈ ਕੇ ਆ ਰਹੇ ਆ ਤੇ ਆਹ ਬਦਲਾਅ ਜੇ ਲੋਟ ਰੇੜੇ ਲੋਕਾਂ ਨੂੰ ਹੈ ਹੀ ਕੋਈ ਨਹੀਂ ਖਾਲੀ ਕੁਰਸੀਆਂ ਤੁਸੀਂ ਆਪ ਵੇਖਿਆ ਅਸੀਂ ਤੁਹਾਨੂੰ ਇਹ ਚੈਲੰਜ ਹੀ ਕੀਤਾ ਸੀ ਵੀ ਜਾਓ ਵੇਖ ਲਓ ਜੇ ਤੁਹਾਨੂੰ ਉੱਥੇ ਕੋਈ ਮਿਲਦੇ ਇੱਕ ਸੈਕਟਰੀ ਮਿਲ ਜੇ ਇਲੈਕਸ਼ਨ ਚੱਲ ਰਹੀ ਹੈ ਸਭ ਲੁਕੇ ਹੋਏ ਨੇ ਸਭ ਐਮਐਲਏ ਦੇ ਘਰ ਚ ਬੈਠੇ ਨੇ ਆਮ ਬੰਦਾ ਜਿਹੜਾ ਇਲੈਕਸ਼ਨ ਲੜਨਾ ਚਾਹੁੰਦਾ ਉਹਨੂੰ ਕੌਣ ਰਸੀਦ ਦੇਗਾ ਉਹਨੂੰ ਕੌਣ ਐਨਓਸੀ ਦੇਗਾ ਇਹ ਸਰਕਾਰ ਤੋਂ ਕੋਈ ਤਵਕਕੋ ਨਹੀਂ ਕੀਤੀ ਜਾ ਸਕਦੀ ਸਾਰੀਆਂ ਪਾਰਟੀਆਂ ਨੂੰ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਅਸੀਂ ਇਹਦਾ ਐਕਸ਼ਨ ਲਵਾਂਗੇ ਅਸੀਂ ਹਾਈ ਕੋਰਟ ਦੇ ਵਿੱਚ ਇਹਦੀ ਰੇਟ ਵੀ ਪਾਰੇ ਆਂ ਕਿ ਇਲੈਕਸ਼ਨ ਨੂੰ ਨਲ ਐਨਵੋਇਡ ਕਰ ਦੋ ਇਹ ਇਲੈਕਸ਼ਨ ਦਾ ਕੋਈ ਤੁਕ ਨਹੀਂ ਇਹ ਇਲੈਕਸ਼ਨ ਜੇ ਹੋਏਗੀ ਤੇ ਇਲੈਕਸ਼ਨ ਕਮਿਸ਼ਨ ਆਫ ਪੰਜਾਬ ਆਪਣੀ ਦੇਖਰੇਖ ਤੱਲੇ ਆਪ ਜੁਮੇਵਰੀ ਤੁਕੇ ਨਾ ਤਾਂ ਡੀਸੀ ਮਿਲਦੇ ਨੇ ਨਾ ਆਈਡੀਸੀ ਮਿਲਦੇ ਨੇ ਨਾ ਐਸਡੀਐਮ ਤੁਹਾਨੂੰ ਰਾਹ ਦਿੰਦਾ ਹੈ ਨਾ ਵੀਡੀਓ ਰਾਹ ਦਿੰਦਾ ਹੈ ਨਾ ਸੈਕਟਰੀ ਮਿਲਦਾ ਤੇ ਜਾਏ ਕਿੱਥੇ ਬੰਦਾ ਆ ਸਭ ਲੋਕ ਜਿਹੜੇ ਨੇ ਇਹ ਐਨਓਸੀ ਲੈਣ ਲਈ ਸਵੇਰ ਦੇ ਮੇਰੇ ਕੋਲ ਕੱਤੀ ਆਏ ਅਸੀਂ ਉਸੇ ਬਾਬਤ ਅੱਜ ਇੱਥੇ ਆਏ ਹੋ ਤੁਹਾਨੂੰ ਰਿਕੁਐਸਟ ਕੀਤੀ ਵੀ ਆਓ ਤੁਸੀਂ ਵੀ ਵੇਖੋ ਇੱਥੇ ਕੀ ਹੋ ਰਿਹਾ ਹੈ ਤੁਹਾਡੇ ਸਾਹਮਣੇ ਅੱਜ ਜਿਹੜਾ ਨੰਗਾ ਨਾਚ ਇਹ ਆਪਣੀ ਤਾਕਤ ਦਾ ਕਰ ਰਹੇ ਨੇ ਇਹ ਤੁਹਾਡੇ ਸਾਹਮਣੇ ਆ ਇਹਦਾ ਜਵਾਬ ਅਸੀਂ ਵੀ ਜਾਣੇ ਆ ਵੀ ਜਿਹੜਾ ਤੁਹਾਡਾ ਚੌਥਾ ਥੰਮ ਹੈ ਜਿਹੜਾ ਡੈਮੋਕ੍ਰੇਸੀ ਦਾ ਚੌਥਾ ਥੰਮ ਹੈ ਉਹ ਇਹ ਤੁਹਾਡੀ মিডিਆ ਦੇ ਰਾਈ ਤੁਸੀਂ ਜਿਹੜੀ ਲੋਕਾਂ ਦੀ ਆਵਾਜ਼ ਹੈ ਤੁਸੀਂ ਲੋਕਾਂ ਦੇ ਜਿਹੜੇ ਇਹ ਉਹਨਾਂ ਨੂੰ ਪ੍ਰੋਬਲਮਜ਼ ਆ ਰਹੀਆਂ ਇਹ ਪੰਜਾਬ ਸਰਕਾਰ ਤੱਕ ਔਰ ਪੰਜਾਬ ਦੇ ਲੋਕਾਂ ਤੱਕ ਪਹੁੰਚਾਓ ਦੇਖੋ ਹਰ ਪਾਰਟੀ ਨੇ ਆਪਣੇ ਢੰਗ ਨਾਲ ਕਰਨਾ ਹੈ ਡੀਸੀ ਸਾਹਿਬ ਉਹਨਾਂ ਨੂੰ ਮਿਲੇ ਨਹੀਂ ਮਿਲੇ ਕੀ ਗੱਲ ਹੋਈ ਹੈ ਮੈਨੂੰ ਉਸ ਬਾਰੇ ਕੋਈ ਪਤਾ ਨਹੀਂ ਪਰ ਇਹ ਗੱਲ ਪੱਕੀ ਹੈ ਵੀ ਜਿਹੜਾ ਵੀ ਪ੍ਰਸ਼ਾਸਨ ਹੈ ਜਿੰਨਾ ਤੋਂ ਆਮ ਅਸੀਂ ਆਸ ਰੱਖਦੇ ਆਂ ਵੀ ਸਾਨੂੰ ਇਨਸਾਫ ਮਿਲੇਗਾ ਜਿੰਦ ਕੋ ਜਾ ਕੇ ਇਨਸਾਫ ਦੀ ਕੋਹਾੜ ਲਾਣੇ ਆ ਜੇ ਉਹ ਹੀ ਤੁਹਾਨੂੰ ਨਹੀਂ ਮਿਲਦਾ ਤੇ ਤੁਸੀਂ ਇਹ ਸਮਝ ਸਕਦੇ ਹੋ ਵੀ ਇਹ ਕਿਥੋਂ 흘ੀਲੀ ਹੈ ਇਹ ਮੁੱਖ ਮੰਤਰੀ ਦੇ ਦਫ਼ਤਰ ਤੋਂ ਉੱਥੋਂ ਦਿੱਲੀ ਤੋਂ ਕੇਜਰੀਵਾਲ ਦੇ ਦਫ਼ਤਰ ਤੋਂ ਇਹ ਹਦਾਇਤ ਕੀਤੀ ਗਈ ਹੈ ਇਹ ਸਰਕਾਰ ਨੂੰ ਵੀ ਅਸੀਂ ਇਹ ਜਿਹੜੀਆਂ ਪੰਚਾਇਤ ਦੀਆਂ ਇਲੈਕਸ਼ਨਾਂ ਇਹ ਲੁੱਟਣੀਆਂ ਨੇ ਇੱਕ ਇਸ ਤਰੀਕੇ ਦੱਸਣਾ ਪੰਜਾਬ ਦੇ ਲੋਕਾਂ ਨੂੰ ਵੀ ਸਾਡੀ ਵੀ ਜਿਹੜੀ ਹੈ ਜਿਹੜਾ دہشت ਹੈ ਨਾ ਜਿਹੜੀ ਉਹ ਚਾਹਦੀ ਹੈ ਔਰ ਇਤੋਂ ਤੱਕ ਵੀ ਇਹ ਗੈਂਗਸਟਰਾਂ ਕੋਲ ਉਹ ਜਿਹੜਾ ਕੱਲ ਅੱਜ ਮੈਂ ਬਿਆਨ ਪੜ੍ਹ ਰਿਹਾ ਸੀ ਉਹਨਾਂ ਕੋਲੋਂ ਇਹ ਧਬਕੇ ਮਾਰਾ ਰਹੇ ਨੇ ਉਹਨਾਂ ਦੇ ਸਾਰਾ ਕੁਝ ਹੋ ਰਿਹਾ ਤੇ ਕਾਹਦੀ ਇਲੈਕਸ਼ਨ ਹੋ ਰਹੀ ਹੈ ਕਿ ਤਰ੍ਹਾਂ ਤੁਰ ਪਿਆ ਪੰਜਾਬ ਜਿਹੜਾ ਸੂਰਬੀਰਾਂ ਦਾ ਪੰਜਾਬ ਸੀ ਜਿਹੜਾ ਗੁਰੂਆਂ ਪੀਰਾਂ ਦਾ ਪੰਜਾਬ ਸੀ ਅੱਜ ਉਹ ਕੀ ਇਹ ਪੰਜਾਬ ਦੇ ਜਿਹੜੇ ਗੈਂਗਸਟਰ ਨੇ ਉਹ ਇਹਨਾਂ ਨੂੰ ਜਿਹੜਾ ਰੂਲ ਕਰਨਗੇ ਬੜੀ ਅਫਸੋਸ ਦੀ ਗੱਲ ਹੈ ਔਰ ਮੈਂ ਸਮਝਦਾ ਪ੍ਰਸ਼ਾਸਨ ਬਹੁਤ ਬੁਰੀ ਤਰ੍ਹਾਂ ਫੇਲ ਹੋਇਆ ਔਰ ਅਸੀਂ ਪ੍ਰਸ਼ਾਸਨ ਕੋ ਆਸ ਨਹੀਂ ਕਰ ਸਕਦੇ ਕਿਉਂਕਿ ਦਿਨ ਤੇ ਰਹਿ ਕੇ ਦੋ ਦੋ ਦਿਨਾਂ ਤੱਕ ਤੁਸੀਂ ਕਾਗਜ਼ ਨਹੀਂ ਉੱਥੇ ਪੇਸ਼ ਕਰਦੇ ਤੇ ਤੁਹਾਡਾ ਕੰਮ ਹੋ ਗਿਆ ਫਿਰ ਤੁਸੀਂ ਜੋ ਮਰਜ਼ੀ ਕਹਿੰਦੇ ਰਹੋ ਇਹਨਾਂ ਕਹਿਣਾ ਜੀ ਕੋਈ ਆਇਆ ਹੀ ਨਹੀਂ ਜੀ ਅਸੀਂ ਇੱਕ ਤਰਫਾ ਜਿਹੜੀਆਂ ਇਲੈਕਸ਼ਨ ਜਿੱਤ ਲਈ ਜਿਹੜੀ ਸਰਬਸੰਮਤੀ ਹੈ ਸਰਬਸੰਮਤੀ ਦਾ ਮਤਲਬ ਕੀ ਹੁੰਦਾ ਹੈ ਵੀ ਸਾਰਾ ਪਿੰਡ ਸਲਾਹ ਕਰੇ ਵੀ ਇਹ ਮੌਕਾ ਅਸੀਂ ਇਸ ਬੰਦੇ ਨੂੰ ਯੂਨੀਨਿਮਸਲੀ ਦੇ ਰਿਹਾ ਪਿੰਡ ਦੀ ਬਿਹਤਰੀ ਵਾਸਤੇ ਉਹਦਾ ਯੂਨੀਨਿਮਸ ਇੱਥੇ ਯੂਨੀਨਿਮਿਟੀ ਕੀਤੀ ਜਾ ਰਹੀ ਹੈ ਐਮਐਲਏ ਦੇ ਘਰ ਬਹਿ ਕੇ ਉਹ ਕਿਉਂ ਕੀਤੀ ਜਾ ਰਹੀ ਹੈ ਕੁਸੀਂ ਸਮਝਦੇ ਹੋ ਵੀ ਤੇਰੇ ਲਈ ਖਰਚ ਹੋਣਗੇ ਤੇਰੇ ਇਹਨਾਂ ਤਰ੍ਹਾਂ ਕਰ ਦਿੰਦੇ ਆ ਤੂੰ ਫਿਕਰ ਕਿਉਂ ਕਰਦਾ ਦੂਜੇ ਦੇ ਕਾਗਜ਼ ਨਹੀਂ ਅਸੀਂ ਆਂ ਦਿੰਦੇ ਇਹ ਕਾਗਜ਼ ਕਿਉਂ ਨਹੀਂ ਐਨਓਸੀਸ ਦਿੱਤੀਆਂ ਜਾ ਰਹੀਆਂ ਸਿਰਫ ਇੱਕ ਵਜਾ ਕਰਕੇ ਵੀ ਇੱਥੇ ਤੰਦ ਲੀਆਂ ਔਰ ਜੋ ਕਰਨਾ ਇਹ ਸਾਰਾ ਕੁਝ ਮਿਲ ਮਲਾ ਕੇ ਹੋ ਰਿਹਾ ਔਰ ਮੈਂ ਇਸ ਦੇ ਵਿੱਚ ਪੰਜਾਬ ਸਰਕਾਰ ਨੂੰ ਟੋਟਲ ਮੈਂ ਸਮਝਦਾ ਵੀ ਦੇ ਆਰ ਇਨਵੋਲਡ ਇਨ ਇਟ ਐਮਐਲਏ ਜੇ ਕਰ ਰਿਹਾ ਤੇ ਬਹੁਤ ੱਕਾ ਕਰ ਰਿਹਾ ਹਰ ਜਗ੍ਹਾ ਹੋ ਰਿਹਾ ਨਾ ਇਹ ਬਟਾਲੇ ਦੀ ਨਹੀਂ ਇਹ ਇਹ ਕਾਦੀਆਂ ਚ ਵੀ ਹੋ ਰਿਹਾ ਹੈ ਇਹ ਬਰਦਾਸ਼ਪੁਰ ਵੀ ਹੋ ਰਿਹਾ ਹੈ ਇਹ ਫਤਿਹਗੜ ਚੂੜੀਆਂ ਚ ਵੀ ਹੋ ਰਿਹਾ ਹੈ ਹਰ ਜਗ੍ਹਾ ਧੰਦਲੀਆਂ ਮਚੀਆਂ ਨੇ ਸੋ ਸਰਕਾਰ ਨੂੰ ਔਰ ਮੈਂ ਸਮਝਦਾ ਹਾਈ ਕੋਰਟ ਨੂੰ ਇਹ ਜਿਹੜੀ ਇਲੈਕਸ਼ਨ ਹੈ ਨਲ ਐਂਡ ਵੋਇਡ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਅਸੀਂ ਅੱਜ ਹੀ ਚਿੱਠੀ ਪਾਵਾਂਗੇ ਅੱਜ ਦਾ ਵੇਰਵਾ ਦਿੰਦਿਆਂ ਹੋਇਆਂ ਵੀ ਇਸ ਇਲੈਕਸ਼ਨ ਨੂੰ ਨਲ ਐਂਡ ਵੋਇਡ ਕੀਤਾ ਜਾਵੇ ਕੋਈ ਇੱਥੇ ਅਫਸਰ ਨਹੀਂ ਹਾਜ਼ਰ ਜੀ ਕੋਈ ਕੇਹਰੋਂ ਐਨਓਸੀ ਨਹੀਂ ਮੇਰੇ ਕੋਈ ਸੈਕਟਰੀ ਨੇ ਬੈਠਾ ਕੋਈ ਵੀਡੀਓ ਨੇ ਕੋਈ ਮੁਲਾਜ਼ਮ ਹੀ ਨਹੀਂ ਇੱਥੇ ਹਾਜ਼ਰ ਜੀ ਕਿਹਨਾਂ ਗੱਲ ਕਰੀਏ ਕਿੰਨੂ ਕਾਗਜ਼ ਦੇਈਏ ਕਿੱਥੋਂ ਭ ਆਪ ਤਾਂ ਹੋ ਗਿਆ ਕੀ ਜਵਾਬ ਮਿਲਦਾ ਕੋਆ ਮਿਲਦਾ ਵੀ ਉਹ ਸੈਕਟਰੀ ਸਾਹਿਬ ਮੈਂ ਉੱਥੇ ਗਏ ਮੀਟਿੰਗ ਇੱਥੇ ਗਏ ਅੱਜ ਨਾ ਕਹਿਤਾ ਵੀਡੀਓ ਚੰਡੀਗੜ੍ਹ ਗਏ ਆ ਕੋਈ ਸੈਕਟਰੀ ਇੱਕ ਵੀ ਹੰਨੀ ਬੈਠਾ ਤੇ ਕਿਹੜੇ ਬੰਦੇ ਤਰੀ ਘੋਰਿਓ ਹਾਂਜੀ ਤੁਸੀਂ ਕਿੰਨਾ ਮਿਲ ਟਿਕਟ ਲੈ ਰਹੇ ਹੋ ਕਹੀ ਆਪਣੀ ਪਿੰਡ ਦੀ ਸਹਿਮਤੀ ਨਾਲ ਜਦੋਂ ਇਲੈਕਸ਼ਨ ਲੜ ਰਹੇ ਕਹੀ ਕਿ ਇਹ ਪਾਰਟੀ ਬਾਈ ਤੋਂ ਉਪਰ ਅੱਡੇ ਇਲੈਕਸ਼ਨ ਲੜ ਰਹੇ ਤਾਂ ਵੀ ਨਹੀਂ ਜਨੂਸ਼ ਕੀ ਦੇ ਰਹੇ ਜੇ ਤੁਹਾਨੂੰ ਮੇ ਲੀਡਰ ਨਹੀਂ ਮੇਦੇ ਵੇ ਸੈਕਟਰੀ ਨਹੀਂ ਮਿਲਦਾ ਪਿਆ ਵੀਡੀਓ ਨੇ ਕੋਈ ਐਕਸ਼ਨ ਲੋਗਾ ਹਾਂ ਬਿਲਕੁਲ ਜਿਹੜਾ ਦੇ ਖਿਲਾਫ ਹਾਈ ਕੋਰਟ ਜਾਵਾਂਗੇ ਛੇਤਰਨਾ ਦਵਾਂਗੇ ਤੁਸੀਂ ਕਿਹੜੇ ਪਿੰਡ ਤੋਂ ਆਏ ਮੈਂ 6 ਖੋਹਾਂ ਪਤੀ ਦਾ ਵਿਆਹ 5 15 ਸਾਲਿਆਂ ਆਵਾ ਮੈਂ ਪੰਜ ਥੋਟਾ ਦੀ ਫੋਨ ਕੀਤਾ ਫੋਨ ਚਿੱਟਕਰੀ ਨੂੰ ਉਹਨੇ ਮੇਰਾ ਫੋਨ ਨਹੀਂ ਚੁੱਕਿਆ ਕੋ ਤੁਲਾ ਤਸਵੀਰਾਂ ਰਸੀਤਾ ਨਹੀਂ ਦੇ ਦਾਰ ਨੂੰ ਕਹੀਂ ਕਿਦਾਂ ਕਾਗਜ਼ ਰੱਖਾਂਗੇ ਅਸੀਂ ਸਭ ਕੁਝ ਤਿਆਰ ਕਰਕੇ ਰੱਖਿਆ ਇਹ ਗੀਵੀ ਦਾ ਹੁੰਦਾ ਰਹਿਆ ਪਹਿਲੀ ਵਾਰ ਹੋਇਆ ਪਹਿਲੀ ਵਾਰ ਯਾਰ ਕੱਲ ਤਾਂ ਕਾਇਆ ਕਦੀ ਨਹੀਂ ਹੋਇਆ ਮਾਗੇ 15 ਸਾਲ ਸਰਪੰਚ ਰਿਆਂ ਮੈਂ ਹਾਬ ਕਾ ਸਰਪੰਚ ਆ ਪਹਿਲੀ ਵਾਰ ਤੱਕ ਆਇਆ ਬੜਾ ਤਗੜਾ ਅਫਸਰ ਨਾਲ ਮਿਲਣ ਗਏ ਤੇ ਤੁਸੀਂ ਵੀ ਇੱਕ ਐਕਸ਼ਨ ਲੋ ਅਸੀਂ ਹਾਈ ਕੋਰਟ ਦਾ ਉੱਤੇ ਟਕਰਾਂਗੇ ਵੀ ਅੱਜ ਨਾਲ ਬਹੁਤ ਜ਼ਿਆਦਾ ਤਕਾ ਹੋਇਆ